Nangal ਵਿਖੇ PathOfJusticeSocietyPunjab ਵੱਲੋਂ ਐਨਜੀਓ ਦੇ ਪ੍ਰਧਾਨ JotiRam ਦੀ ਅਗਵਾਈ ਦੇ ਹੇਠ 3 ਦਿਨਾਂ ਦਾ ਖਾਸ ਕੈਂਪ ਲਗਾਇਆ ਗਿਆ। ਇਹ ਕੈਂਪ 27, 28 ਅਤੇ 29 ਅਕਤੂਬਰ ਤੱਕ ਚੱਲੇਗਾ, ਜਿਸ ਦੇ ਵਿੱਚ ਲੋਕ ਆਧਾਰ ਕਾਰਡ, ਪਿੰਨ ਕਾਰਡ, ਬੱਚਿਆਂ ਦੇ ਜਨਮ ਸਰਟੀਫਿਕੇਟ ਵਰਗੇ ਕੰਮ ਆਸਾਨੀ ਦੇ ਨਾਲ ਕਰਵਾ ਸਕਦੇ ਹੋ ਤੇ ਕੈਂਪ ਦੇ ਵਿੱਚ ਆਉਣ ਵਾਲਿਆਂ ਨੂੰ ਕਿਸੇ ਵੀ ਲਾਈਨ ਦੇ ਵਿੱਚ ਨਹੀਂ ਖੜਨਾ ਪੈਂਦਾ। ਸਾਰੇ ਕੰਮ ਸ਼ਾਂਤੀਪੂਰਵਕ ਢੰਗ ਦੇ ਨਾਲ ਕੀਤੇ ਜਾ ਰਹੇ ਹਨ ਤੇ ਫਿਲੌਰ ਅਤੇ ਆਸ-ਪਾਸ ਦੇ ਪਿੰਡਾਂ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਕੈਂਪ ਦਾ ਲਾਭ ਲੈ ਰਹੇ ਹਨ। ਤੁਹਾਨੂੰ ਇਹ ਸਮਾਜ ਸੇਵਾ ਕੈਂਪ ਕਿਵੇਂ ਦਾ ਲੱਗਾ, ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਸਾਂਝੇ ਕਰਿਓ। DoabaPublicnews ਚੈਨਲ ਨੂੰ ਫੋਲੋ ਕਰੋ ਤੇ ਫਿਲੌਰ ਤੋਂ ਪੱਤਰਕਾਰ ਰਮਨ ਮਾਹੀ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਹਾਂਜੀ, ਸਤਿ ਸ਼੍ਰੀ ਅਕਾਲ, ਜੈ ਭੀਮ, ਜੈ ਭਾਰਤ। ਅੱਜ ਅਸੀਂ PathOfJusticeSocietyPunjab (Regd.) ਦੇ ਵੱਲੋਂ ਇੱਕ ਕੈਂਪ 27, 28, 29 ਅਕਤੂਬਰ ਨੂੰ ਰੱਖਿਆ ਹੋਇਆ ਸੀਗਾ ਕਿ ਇਲਾਕਾ ਨਿਵਾਸੀਆਂ ਨੂੰ ਅਸੀਂ ਕੱਲ੍ਹ ਵੀ ਬੇਨਤੀ ਕੀਤੀ ਹੋਈ ਸੀਗੀ ਤੇ ਬਹੁਤ ਵਧੀਆ ਸਾਨੂੰ ਹੁੰਗਾਰਾ ਮਿਲ ਰਿਹਾ। ਸਾਡੇ ਲਾਗੇ ਲਾਗੇ ਪਿੰਡਾਂ ਤੋਂ ਜਿੱਥੋਂ ਵੀ ਆਉਂਦੇ ਆ, ਜਗਤਪੁਰ ਤੋਂ, ਫਿਲੌਰ ਏਰੀਏ ਦੇ ਲਾਗੇ ਜਿੰਨੇ ਵੀ ਪਿੰਡ ਲੱਗਦੇ ਆ, ਉੱਥੋਂ ਬਹੁਤ ਦੂਰੋਂ ਦੂਰੋਂ ਆਣ ਕੇ ਬੰਦੇ ਕੰਮ ਇੱਥੇ ਲਾਭ ਲੈ ਰਹੇ ਆ ਤੇ ਕੰਮ ਮਤਲਬ ਬਹੁਤ ਵਧੀਆ ਤਰੀਕੇ ਦੇ ਨਾਲ ਹੋ ਰਿਹਾ। ਸਾਡੇ ਕੋਲ ਜਿਹੜਾ ਸਟਾਫ ਆਇਆ ਹੋਇਆ ਆ, ਇਹ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕਰ ਰਿਹਾ।
ਹਾਂਜੀ, ਆਏ ਹੋਏ ਲੋਕਾਂ ਨੂੰ ਵੀ ਅਸੀਂ ਪੁੱਛਿਆ ਹੈ, ਉੱਥੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਬਹੁਤ ਵਧੀਆ ਲੱਗਾ ਸਾਨੂੰ। ਮਤਲਬ ਸਾਡਾ ਕੋਈ ਵੀ ਕੰਮ ਕਰਵਾਉਣ ਆਉਂਦੇ ਆ ਤਾਂ ਸਾਡਾ ਰੁਕਦਾ ਨਹੀਂ ਹੈਗਾ। ਜਿਸ ਤਰ੍ਹਾਂ ਸੁਵਿਧਾ ਕੇਂਦਰ ਦੇ ਵਿੱਚ ਜਾ ਕੇ ਉੱਥੇ ਵੈਸੇ ਲਾਈਨਾਂ 'ਚ ਲੱਗਣਾ ਪੈਂਦਾ, ਇੱਥੇ ਲਾਈਨਾਂ 'ਚ ਨਹੀਂ ਲੱਗਣਾ ਪੈਂਦਾ।
ਹਾਂਜੀ, ਤੁਹਾਡੀ ਗੱਲ ਸਹੀ ਆ। ਅੱਜ ਕਾਫੀ ਇੱਥੋਂ ਸਾਡੇ ਕੋਲ ਲੋਕਲ ਕੁਛ ਦੂਰ ਤੋਂ ਪਿੰਡਾਂ ਤੋਂ ਜਿੱਥੇ ਅਸੀਂ ਮੈਸੇਜ ਲਾਏ ਹੋਏ ਸੀਗੇ, ਜਿਨ੍ਹਾਂ ਨੂੰ ਪਤਾ ਲੱਗਾ ਤੇ ਉਹ ਅੱਜ ਸਾਰੇ ਹੀ ਇੱਥੇ ਬਹੁਤ ਆਪਣੇ ਮੁੱਢਲੀਆਂ ਸਹੂਲਤਾਂ ਦਾ ਲਾਹਾ ਲਿਆ। ਤੇ ਤੁਹਾਡੇ ਸਾਹਮਣੇ ਜਿੱਦਾਂ ਆਪਣੇ ਤੁਸੀਂ ਵੀ, ਤੁਹਾਨੂੰ ਵੀ ਮਿਲੇ ਕਾਫੀ ਜਿਨ੍ਹਾਂ ਦੇ ਕੰਮ ਹੋ ਗਏ ਆ ਸਾਰੇ, ਮਤਲਬ ਵੀ ਲਾਈਨ ਦੇ ਵਿੱਚ ਕੋਈ ਇੱਦਾਂ ਦੀ ਉਹਨਾਂ ਨੂੰ ਦਿੱਕਤ ਪਰੇਸ਼ਾਨੀ ਨਹੀਂ ਆਈ ਹੈਗੀ। ਆਪਣਾ ਜੋ ਜੋ ਡਾਕੂਮੈਂਟ ਆਪਣੇ ਘਰੋਂ ਨਹੀਂ ਕਿਹਾ ਹੋਇਆ ਸੀਗਾ, ਉਹ ਲਿਆਉਣ ਤੋਂ ਬਾਅਦ ਉਹਨਾਂ ਦਾ ਹਰ ਇੱਕ ਕੰਮ ਇੱਥੇ ਮਤਲਬ ਬਹੁਤ ਵਧੀਆ ਤਰੀਕੇ ਨਾਲ ਹੋਇਆ।
ਕੰਮ ਕਿਹੜੇ ਕਿਹੜੇ ਹੈਗੇ ਇਸ ਜਿਹੜੇ ਮਤਲਬ ਕਰਵਾਏ ਜਾ ਰਹੇ ਆ?
ਇਹਨਾਂ ਦੇ ਵਿੱਚ ਕੰਮ ਅਸੀਂ ਜਿੱਦਾਂ ਮੁੱਢਲੀਆਂ ਸਹੂਲਤਾਂ ਸੀਗੀਆਂ, ਜਿੱਦਾਂ ਆਧਾਰ ਕਾਰਡ ਹੋ ਗਿਆ, ਬੁਢਾਪਾ ਪੈਨਸ਼ਨ ਹੋ ਗਿਆ, ਵਿਧਵਾ ਪੈਨਸ਼ਨ ਹੋ ਗਈ, ਇਨਕਮ ਦਾ ਸਰਟੀਫਿਕੇਟ, ਐਸਸੀ ਦਾ ਸਰਟੀਫਿਕੇਟ, ਇੱਕ ਬਿਜਲੀ ਦਾ ਬਿੱਲ। ਬਿਜਲੀ ਦਾ ਬਿੱਲ ਮੈਂਸ਼ਨ ਇਸ ਕਰਕੇ ਕੀਤਾ ਵੀ ਜਿਹੜੇ ਕਈ ਦੂਰ ਮਤਲਬ ਨਹੀਂ ਜਾ ਸਕਦੇ, ਉਹਨਾਂ ਦੇ ਲਈ ਸੀਗਾ ਵੀ ਇਹਨਾਂ ਦੇ ਕੋਲ ਆਪਣੀ ਬਿਜਲੀ ਦੀ ਆਪਣੇ ਬਿੱਲ ਦੀ ਵੀ ਸੁਵਿਧਾ ਸੀਗੀ ਕਿ ਇੱਥੇ ਆਣ ਕੇ ਜਮ੍ਹਾਂ ਕਰਾ ਸਕਦੇ ਆ।
ਠੀਕ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਦੋਂ ਲੱਗੇਗਾ ਜੀ?
ਆਉਣ ਵਾਲੇ ਦਿਨਾਂ 'ਚ ਅਸੀਂ ਥੋੜ੍ਹੇ ਕੁ ਦਿਨਾਂ ਬਾਅਦ ਇੱਕ ਮੈਡੀਕਲ ਕੈਂਪ ਰੱਖਾਂਗੇ। ਉਹਨਾਂ ਦੇ ਬਾਰੇ ਤੁਹਾਨੂੰ ਅਸੀਂ ਦੱਸਾਂਗੇ ਡੇਟ ਫਿਕਸ ਕਰਕੇ। ਤੇ ਉਹਨਾਂ ਦੇ ਵਿੱਚ ਜਿੱਦਾਂ ਅੱਖਾਂ ਦੇ ਡਾਕਟਰ ਆਉਣਗੇ, ਚਮੜੀ ਦੇ ਡਾਕਟਰ ਆਉਣਗੇ, ਜਿੱਦਾਂ ਐਕਸਰੇ ਵਗੈਰਾ ਹੋ ਗਏ, ਹੱਡੀਆਂ ਦੇ ਡਾਕਟਰ, ਇਹ ਪੂਰੇ ਮਤਲਬ ਸਾਡੀ ਕੋਸ਼ਿਸ਼ ਇਹੀ ਆ ਵੀ ਕਿਸੇ ਵੀ ਘਰ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਪਰੇਸ਼ਾਨੀ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਔਰ ਉਹਨਾਂ ਦੀ ਹੈਲਪ ਦੇ ਵਿੱਚ 24 ਘੰਟੇ ਅਸੀਂ ਖੜ੍ਹੇ ਹਾਂ।
ਮਤਲਬ ਐਨਜੀਓ ਵੱਲੋਂ ਇੱਕ ਹੈਲਪ ਕੀਤੀ ਜਾ ਰਹੀ ਹੈ।
ਹਾਂਜੀ, ਇਹ NGO ਜਿਹੜੀ ਸਾਡੀ ਹਿਊਮਨ ਰਾਈਟ ਦੇ ਨਾਮ ਤੋਂ ਬਣੀ ਹੋਈ ਆ, ਵੀ ਹਰ ਇੱਕ ਘਰ ਦੀ ਸਮੱਸਿਆ ਕਿਸੇ ਵੀ ਤਰ੍ਹਾਂ ਦੀ ਹੋਵੇ, ਉਹਦੇ ਨਾਲ ਅਸੀਂ ਖੜ੍ਹੇ ਹਾਂ ਜੀ।
ਕੰਮ ਮੈਨੂੰ ਬਹੁਤ ਵਧੀਆ ਲੱਗਾ। ਸੰਸਥਾਵਾਂ ਜਿੰਨੀਆਂ ਵੀ ਤੁਸੀਂ ਦੇਖ ਲਓ, ਪਹਿਲਾਂ ਤੋਂ ਕੰਮ ਕਰਦੇ ਆਉਂਦੇ ਆ, ਹੜ੍ਹ ਪੀੜਤਾਂ ਵਿੱਚ ਵੀ ਇਹਨਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ, ਹਰ ਕੰਮ ਦੇ ਵਿੱਚ ਇਹਨਾਂ ਸਾਥ ਦਿੱਤਾ। ਦੇਖੋ, ਜਿੱਥੇ ਵੀ ਸਰਕਾਰਾਂ ਨਹੀਂ ਕੰਮ ਆਈਆਂ, ਉੱਥੇ NGO ਲਾ ਲਾ, ਕੋਈ ਸੰਸਥਾਵਾਂ ਇੱਦਾਂ ਲਾ ਲਾ, ਜਿਹਨੀ ਬਹੁਤ ਜ਼ਿਆਦਾ ਹੁੰਗਾਰਾ ਭਰ ਕੇ ਇਹਨਾਂ ਨੇ ਕੰਮ ਕੀਤਾ। ਇਹਨਾਂ ਦੇ ਕੰਮ ਦੇ ਉੱਤੇ ਬਹੁਤ ਹੀ ਜ਼ਿਆਦਾ ਇੰਨਾ ਖੁਸ਼ ਹਾਂ ਮੈਂ, ਗੱਲੇ ਹੀ ਛੱਡ ਦਿਓ, ਬਹੁਤ ਜ਼ਿਆਦਾ ਖੁਸ਼ ਹਾਂ ਵੀ ਹੁਣ ਵੀ ਮੈਂ ਜਦ ਉੱਥੇ ਆਪਣਾ ਕੰਮ ਕਰਦਾ, ਟੋਏ ਟੱਬੇ ਭਰਦਾ ਸੀ ਮੈਂ, ਜਿਹੜਾ ਮੈਨੂੰ ਪਤਾ ਲੱਗਾ ਤੇ ਮੈਂ ਆਇਆ ਤੇ ਪੱਤਰਕਾਰ ਰਮਨ ਮਾਹੀ ਨੂੰ ਮੈਂ ਕਿਹਾ ਵੀ ਉੱਥੇ ਕੰਮ ਚੱਲਦਾ? ਕਹਿੰਦੇ ਹਾਂ ਚੱਲ ਰਿਹਾ। ਚੱਲ ਮੈਂ ਕਿਹਾ ਚੈੱਕ ਕਰਕੇ ਆਉਣੇ ਵੀ ਦੇਖਦੇ ਕਿ ਸੰਸਥਾਵਾਂ ਸੱਚ ਹੈ ਕਿ ਜਾਂ ਉੱਦਾਂ ਹੀ ਲੋਕਾਂ ਦੇ ਕੋਲ ਕਰਦੇ ਰਹਿੰਦੇ ਆ। ਜਦ ਮੈਂ ਵਾਕਈ ਇੰਨਾ ਕੁ ਮਹਿਸੂਸ ਆ, ਇੰਨਾ ਕੁ ਮੈਨੂੰ ਹੌਸਲਾ, ਇੰਨੇ ਕੁ ਅੱਛੇ ਮੈਨੂੰ ਬੰਦੇ ਲੱਗੇ ਜਿਹੜੇ ਕੰਮ ਵੀ ਕਰਦੇ। ਦੇਖੋ ਤੂੰ ਆਣ ਕੇ ਮੁਲਾਜ਼ਮਾਂ ਬਹੁਤ ਪਿਆਰ ਦੇ ਨਾਲ ਇਹਨਾਂ ਨਾਲ ਸਲੀਕੀ ਨਾਲ ਬੋਲ ਰਹੇ ਆ, ਕੰਮ ਕਰ ਰਹੇ ਆ। ਜਿੰਨੀਆਂ ਵੀ ਬਾਹਰੋਂ ਭੈਣਾਂ ਆ ਰਹੀਆਂ ਜਾਂ ਬੱਚੇ ਆ ਰਹੇ, ਸਾਰੇ ਪੂਰੇ ਕੰਮ ਕਰਾ ਕੇ ਖੁਸ਼-ਖੁਸ਼ ਬਾਹਰ ਨੂੰ ਜਾ ਰਹੇ ਆ। ਜੇ ਤਾਂ ਸੁਵਿਧਾ ਕੇਂਦਰ ਜਾਣਾ ਪੈਂਦਾ, ਸੁਵਿਧਾ ਕੇਂਦਰ ਦੇ ਵਿੱਚ ਪਹਿਲਾਂ ਟੋਕਨ ਲਓ, ਘੰਟਾ ਅੱਧਾ ਅੱਧਾ ਘੰਟਾ ਲੱਗਦਾ ਸੀਗਾ ਉੱਥੇ ਬੈਠਣ ਨੂੰ, ਵਿਚਾਰਾ ਕਿਸੇ ਨੇ ਜੀ ਘਰ ਰੋਟੀ ਬਣਾਈ ਕਿ ਨਹੀਂ, ਕੋਈ ਰਿਸ਼ਤੇਦਾਰ ਨਹੀਂ, ਇਹੋ ਜਿਹੀ ਝੰਜਟ ਵੀ ਜਾਣੀ ਖਤਮ ਹੋ ਗਿਆ ਨਾ। ਬਹੁਤ ਸੋਹਣਾ ਕੰਮ ਕੀਤਾ ਇਹਦੇ ਉੱਪਰ, ਇਹਨਾਂ ਦੇ ਕੰਮ ਤੋਂ ਬਹੁਤ ਜ਼ਿਆਦਾ ਖੁਸ਼ ਹਾਂ ਮੈਂ। ਮੇਰਾ ਆਪਣੇ ਦਾ ਕੰਮ ਸੀਗਾ ਬੱਚੇ ਦਾ, ਉੱਥੇ ਮੇਰੇ ਤੋਂ ਜਾ ਨਹੀਂ ਹੁੰਦਾ ਸੀਗਾ। ਕਿਉਂ ਮੈਂ ਦੇਖਿਆ ਥੋੜ੍ਹੀ ਜਿਹੀ ਇਹਨਾਂ ਕੋਲ ਰਚਿਆ, ਚੱਲ ਮੈਂ ਵੀ ਮਜਬੂਰੀ ਸਮਝੀ, ਕਹਿੰਦੇ ਸਵੇਰੇ ਚੱਲ, ਮੈਂ ਕਿਹਾ ਸਵੇਰੇ ਆ ਜਾਊਂਗਾ, 9 ਵਜੇ ਕਰਾ ਲੂੰਗਾ। ਕਿਉਂ ਜੀ ਜਿੱਦਣ ਮੈਂ ਉੱਦਾਂ ਦੇ ਹੁਣ।
ਮਤਲਬ ਕੋਈ ਮਨਾ ਨਹੀਂ ਕੀਤਾ ਗਿਆ?
ਨਹੀਂ ਨਹੀਂ ਨਹੀਂ, ਮਨਾ ਕਿਸੇ ਨੂੰ ਨਹੀਂ ਕੀਤਾ ਨਹੀਂ। ਸਭ ਤੋਂ ਪਹਿਲਾਂ ਆਧਾਰ ਦੇ ਤੇ ਕੋਈ ਸਿਆਣਾ ਹੁੰਦਾ ਉਹਨੂੰ ਕੁਰਸੀ ਦਿੰਦੇ ਆ, ਪਾਣੀ ਪਾਉਂਦੇ ਆ, ਚਾਹ ਦਿੰਦੇ ਆ, ਪੂਰੀ ਇੰਨੀ ਕੁ ਸਹੂਲਤ ਮੈਂ ਤਾਂ ਕਿ ਅੱਜ ਤੱਕ ਦੇਖੀ ਨਹੀਂ ਨਾ ਗੁਰਦੁਆਰੇ ਕਿਤੇ। ਉਹ ਫੇਰ ਵੀ ਥੋੜ੍ਹਾ ਜਿਹਾ ਟਾਈਮ ਲੱਗਦਾ ਤੇ ਆਉਂਦੇ ਹੀ ਪਹਿਲਾਂ ਉਹਨਾਂ ਦੇ ਦੇਖਦੇ ਆ ਸਾਰਾ ਕੁਝ, ਉਹਨਾਂ ਦੀ ਦੇਖਭਾਲ ਕਰਦੇ ਆ, ਬਿਠਾਉਂਦੇ ਆ ਚੰਗੀ ਤਰ੍ਹਾਂ, ਡਾਕੂਮੈਂਟ ਇਹਨਾਂ ਚੈੱਕ ਕਰਦੇ ਆ। ਡਾਕੂਮੈਂਟ ਜਿਹੜਾ ਨਹੀਂ ਹੁੰਦਾ ਉਹਨਾਂ ਨੂੰ ਪਿਆਰ ਦੇ ਨਾਲ ਕਹਿੰਦੇ ਆ ਡਾਕੂਮੈਂਟ ਇਹਨੇ ਲੈ ਕੇ ਆਓ, ਤੇ ਉਸੇ ਵੇਲੇ ਇਹਨਾਂ ਦਾ ਕੰਮ ਕਰਦੇ ਆ। ਬਹੁਤ ਖੁਸ਼ ਇਹਨਾਂ ਦੇ ਕੰਮ ਤੋਂ।
ਸਤਿ ਸ਼੍ਰੀ ਅਕਾਲ।
ਹਾਂਜੀ, ਆਪਣਾ ਸ਼ੁਭ ਨਾਮ?
ਮੇਰਾ ਨਾਮ ਹੁਸਨ ਲਾਲ ਮਹਿਮੀ ਜੀ।
ਹਾਂਜੀ ਮੈਮ ਜੀ, ਅੱਜ ਤੁਸੀਂ ਇੱਥੇ ਕੈਂਪ ਦੇ ਵਿੱਚ ਆਏ ਹੋ ਕੰਮ ਕਰਵਾਉਣ, ਕੀ ਕੰਮ ਸੀਗਾ ਜਿਹੜਾ?
ਆਪਣਾ ਨਾ ਆਧਾਰ ਅਪਡੇਟ ਹੋਣ ਵਾਲਾ ਸੀ ਜੀ।
ਆਧਾਰ ਕਾਰਡ।
ਆਧਾਰ ਕਾਰਡ ਜੀ, ਤੇ ਉਹ ਕਰਵਾ ਕੇ ਚੱਲੇ ਆ ਜੀ।
ਤੇ ਕੰਮ ਹੋ ਗਿਆ ਤੁਹਾਡਾ?
ਹਾਂਜੀ, ਇੱਕ ਹੋ ਗਿਆ ਜੀ, ਇੱਕ ਕਹਿੰਦੇ ਕੱਲ ਹੋ ਜਾਊਗਾ।
ਠੀਕ ਹੈ।
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਕੈਂਪ।
ਕਿੱਦਾਂ ਲੱਗਾ ਤੁਹਾਨੂੰ ਕੰਮ?
ਇੱਦਾਂ ਹੈਗਾ ਵੀ ਸ਼ਹਿਰ ਨਾਲੋਂ ਪਿੰਡ ਦੇ ਵਿੱਚ ਸੁਵਿਧਾ ਆ, ਬੀਬੀਆਂ ਆਪਣੇ ਘਰਾਂ ਕੰਮਾਂ ਕਰਕੇ ਕਰਵਾ ਲੈਂਦੀਆਂ, ਬਾਅਦ ਚ ਰੋਟੀ ਪਾਣੀ ਖਾ ਲੈਂਦੀਆਂ ਨੇੜੇ।
ਠੀਕ ਹੈ। ਉੱਥੇ ਕਿਹੜੇ ਕਿਹੜੇ ਕੰਮ ਸੁਵਿਧਾ ਦੇ ਵਿੱਚ ਜਿਹੜਾ ਕੈਂਪ ਲੱਗਾ ਹੋਇਆ?
ਇਹਦੇ ਵਿੱਚ ਆ ਪੈਨਸ਼ਨਾਂ ਦੇ ਵੀ ਹੁੰਦੇ ਆ ਜੀ, ਆਧਾਰ ਕਾਰਡ ਵੀ ਹੁੰਦੇ ਆ। ਹਾਂਜੀ, ਇਨਕਮ ਸਰਟੀਫਿਕੇਟ ਬਣਦੇ ਆ। ਹਾਂਜੀ ਹਾਂਜੀ, ਇਨਕਮ ਸਰਟੀਫਿਕੇਟ, ਹਾਂਜੀ ਹਾਂਜੀ, ਐਸਸੀ ਸਰਟੀਫਿਕੇਟ, ਸਾਰਾ ਹੀ ਕੰਮ ਹੁੰਦਾ ਜੀ।
ਠੀਕ ਹੈ, ਮਤਲਬ A to Z ਜਿਹੜੇ ਵੀ ਸਰਕਾਰੀ ਕੰਮ ਕਿਸੇ ਦੇ ਫਸਿਆ ਹੋਵੇ ਕੋਈ ਵੀ, ਉਹ ਆਪਾਂ ਕਰਵਾ ਸਕਦੇ ਹੋ?
ਹਾਂਜੀ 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 ਹਾਂਜੀ, ਜਿਹੜਾ ਸ਼ਹਿਰ ਨਹੀਂ ਹੁੰਦਾ ਪਿੰਡ ਸਾਡੇ ਕਰ ਦਿੰਦੇ ਜੀ ਆ ਕੇ।
ਠੀਕ ਹੈ।
ਪਹਿਲੀ ਵਾਰੀ ਕੈਂਪ ਲੱਗਾ ਆਪਣੇ। ਹਾਂਜੀ,
ਜੇ ਸੁਵਿਧਾ ਕੇਂਦਰ ਦੇ ਵਿੱਚ ਆਪਾਂ ਜਾਈਏ ਤਾਂ ਉੱਥੇ ਆਪਾਂ ਨੂੰ
ਉੱਥੇ ਥੋੜਾ ਲਾਈਨ 'ਚ ਟੋਕਨ ਚੱਕੋ ਜੀ, 2-4 ਘੰਟੇ ਲੱਗ ਜਾਂਦੇ ਆ ਜੀ।
ਟੋਕਨ ਲੈਣਾ ਪੈਂਦਾ। ਹਾਂਜੀ, ਸਾਰੀ ਦਿਹਾੜੀ ਲੱਗ ਜਾਂਦੀ ਮਤਲਬ ਘਰੋਂ ਬੰਦਾ।
ਹਾਂਜੀ ਹਾਂਜੀ ਹਾਂਜੀ, ਸ਼ਹਿਰ ਦੇ ਵਿੱਚ ਕਿਰਾਇਆ ਲਾ ਕੇ ਜਾਓਗੇ, ਇੱਥੇ ਪਿੰਡ ਵਾਲਾ ਪਿੰਡ 'ਚ ਕਰਾ ਲੈਂਦਾ।
ਹਾਂਜੀ, thank you ਜੀ।
ਸਤਿ ਸ਼੍ਰੀ ਅਕਾਲ ਬੀਬੀ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬੀਬੀ ਜੀ, ਕੀ ਨਾਮ ਜੀ ਆਪਣਾ?
ਪਰਮਜੀਤ ਕੌਰ।
ਕਿਹੜਾ ਪਿੰਡ ਪੈਂਦਾ ਜੀ?
Nangal.
ਹਾਂਜੀ, Nangal ਪਿੰਡ ਦੇ ਵਿੱਚ ਅੱਜ ਕੈਂਪ ਲੱਗਾ ਹੈਗਾ ਤੇ ਤੁਸੀਂ ਆਪਣਾ ਕਿਹੜਾ ਕੰਮ ਕਰਵਾਇਆ ਇੱਥੇ?
ਆਪਰੇਟ ਕਰਾਇਆ ਆਧਾਰ ਕਾਰਡ ਦਾ।
ਆਧਾਰ ਕਾਰਡ ਅਪਡੇਟ ਕਰਵਾਇਆ?
ਹਾਂਜੀ।
ਠੀਕ ਹੈ, ਤੇ ਕੰਮ ਕਿਸ ਤਰ੍ਹਾਂ ਲੱਗਾ ਤੁਹਾਨੂੰ?
ਕੰਮ ਵਧੀਆ ਹੋਇਆ, ਲਾਈਨਾਂ 'ਚ ਹੀ ਲੱਗਣਾ ਪਿਆ।
ਠੀਕ ਹੈ ਜੀ।
ਹਾਂਜੀ।
ਮਤਲਬ ਕੰਮ ਨਾਲ ਦੀ ਨਾਲ ਹੋਈ ਜਾਂਦਾ ਜਿਹੜਾ ਵੀ ਆਈ ਜਾਂਦਾ?
ਹਾਂਜੀ, ਹੋਈ ਜਾਂਦਾ ਆ।
ਠੀਕ ਹੈ।
ਕੰਮ ਵਧੀਆ ਕਰ ਰਹੇ ਆ।
ਪੰਜਾਬ ਸਰਕਾਰ ਨਾਲੋਂ ਤੁਹਾਨੂੰ ਕਿੱਦਾਂ ਲੱਗਾ ਇਹ ਕੰਮ?
ਵਧੀਆ ਆ, ਸੋਹਣਾ ਸੀ।
ਠੀਕ ਹੈ, ਜਿਹੜਾ ਇੱਕ ਕੈਂਪ ਦੇ ਵਿੱਚ ਹੋ ਜਾਂਦਾ।
ਹਾਂਜੀ।
ਠੀਕ ਹੈ। ਜੇ ਤੁਹਾਨੂੰ ਸੁਵਿਧਾ ਕੇਂਦਰ ਦੇ ਵਿੱਚ ਜਾਣਾ ਪੈਂਦਾ ਤੇ ਉੱਥੇ?
ਉੱਥੇ ਲਾਈਨਾਂ 'ਚ ਧੱਕੇ ਖਾਣੇ ਪੈਂਦੇ।
ਠੀਕ ਹੈ।
ਲਾਈਨਾਂ 'ਚ ਜਾਂਦੇ ਖਾਂਦੇ।
ਹਾਂਜੀ, ਕੀ ਨਾਮ ਜੀ ਆਪਣਾ?
ਮਨਜੀਤ ਸਿੰਘ ਹੈ ਜੀ।
ਹਾਂਜੀ ਮਨਜੀਤ ਸਿੰਘ ਜੀ, ਅੱਜ ਤੁਸੀਂ ਇੱਥੇ ਪਿੰਡ Nangal ਦੇ ਵਿੱਚ ਆਏ ਹੋ ਕੰਮ ਕਰਵਾਉਣ ਵਾਸਤੇ, ਕਿੱਥੋਂ ਆਏ ਜੀ?
ਅਸੀਂ Nangal ਤੋਂ ਹੀ ਆ ਜੀ।
Nangal ਤੋਂ ਹੀ, ਠੀਕ ਹੈ ਜੀ। ਤਾਂ ਕਿੱਦਾਂ ਲੱਗਾ ਤੁਹਾਨੂੰ ਜਿਹੜਾ ਐਨਜੀਓ ਵੱਲੋਂ ਕੰਮ ਕਰਵਾਇਆ ਜਾ ਰਿਹਾ?
ਬਹੁਤ ਵਧੀਆ ਉਪਰਾਲਾ ਜੀ।
ਅੱਛਾ ਜੀ।
ਉਹ ਅਸੀਂ ਫੋਟੋਆਂ ਚੇਂਜ ਕਰਾਉਣੇ, ਉੱਥੇ ਜਾ ਨਹੀਂ ਸੀ ਹੁੰਦਾ ਸਾਡੇ ਕੋਲ, ਇੱਥੇ ਸਾਨੂੰ ਨੇੜੇ ਲਾ ਕੇ ਅਸੀਂ ਕਰਵਾ ਲਿਆ ਜੀ ਸਮਾਂ।
ਠੀਕ ਹੈ।
ਬਹੁਤ ਭਾਜੀ ਇਹਨਾਂ ਦਾ thank you, ਧੰਨਵਾਦ ਇਹਨਾਂ ਨੇ ਜਿਨ੍ਹਾਂ ਨੇ ਉਪਰਾਲਾ ਕੀਤਾ ਜੀ ਇਹ।
ਠੀਕ ਹੈ, ਕਿੰਨਾ ਕੁ ਟਾਈਮ ਲੱਗਾ ਇੱਥੇ?
ਅੱਧਾ ਘੰਟਾ ਲੱਗਾ ਜੀ ਹੁਣ।
ਅੱਛਾ ਜੀ, ਉਹ ਕੰਮ ਹੋ ਗਿਆ ਤਾਂ?
ਹਾਂਜੀ, ਉਹ ਅੱਗੇ ਨੰਬਰ ਸੀਗੇ ਨਾ ਸਾਡੇ ਤੋਂ, ਇਸ ਕਰਕੇ ਇੰਨਾ ਟਾਈਮ ਲੱਗਾ।
ਹਾਂਜੀ। ਠੀਕ, ਮਤਲਬ ਰਸ਼ ਪੈ ਰਿਹਾ ਹੈ।
ਰਸ਼ ਪੈ ਰਿਹਾ, ਹਾਂਜੀ।
ਠੀਕ ਹੈ, ਤੇ ਲੋਕ ਆਪਣਾ ਕੰਮ ਕਰਵਾਉਣ ਵਾਸਤੇ ਦੂਰੋਂ ਦੂਰੋਂ ਆ ਰਹੇ ਆ।
ਬਹੁਤ ਬਹੁਤ ਧੰਨਵਾਦ ਜੀ ਭਾਜੀ ਇਹਨਾਂ ਦਾ ਵੀ। ਹਾਂਜੀ।
ਠੀਕ ਹੈ ਜੀ। ਤੇ ਇਹ ਉੱਥੇ ਜੇ ਜਾਂਦੇ ਤੁਸੀਂ ਸੁਵਿਧਾ ਕੇਂਦਰ ਦੇ ਵਿੱਚ, ਉੱਥੇ ਕਿੱਦਾਂ ਲੱਗਦਾ?
ਉੱਥੇ ਭਾਜੀ ਕੰਮ ਕਾਰ ਵਾਲੇ ਬੰਦੇ ਜਾ ਨਹੀਂ ਹੁੰਦਾ ਕਈ ਵਾਰੀ, ਟਾਈਮ ਹੀ ਨਹੀਂ ਲੱਗਦਾ, ਸਾਰਾ ਸਾਰਾ ਦਿਨ ਲੱਗ ਜਾਂਦਾ ਕਈ ਵਾਰੀ। ਕੰਮ ਤਾਂ ਉੱਥੇ ਵੀ ਹੋ ਜਾਂਦਾ ਪਰ ਉੱਥੇ ਥੋੜਾ ਟਾਈਮ ਲੱਗ ਜਾਂਦਾ। ਵਧੀਆ ਉਪਰਾਲਾ ਜੀ ਇਹ।
ਠੀਕ ਹੈ।
ਹਾਂਜੀ।